ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵਿਜੇ ਜੀ, ਆਪਣੀ ਵਿਜ਼ਿਟ ਹੈਗੀ ਆ ਸ਼ਹਿਰ ਰਾਏਕੋਟ ਜੀ, ਤਹਿਸੀਲ ਵੀ ਰਾਏਕੋਟ ਪੈਂਦੀ ਹੈ ਤੇ ਜ਼ਿਲ੍ਹਾ ਲੁਧਿਆਣਾ ਪੈਂਦਾ। ਇਸ ਘਰ ਤੋਂ ਪਹਿਲੇ ਵੀਡੀਓ ਬਹੁਤ ਬਣਾਈਆਂ, ਪਰ ਜਿਹੜੀ ਇਸ ਘਰ ਦੇ ਪਸ਼ੂ ਹੈ ਜੀ, ਬੜੇ ਰਿਕਾਰਡ ਵਾਲੇ ਆ ਤੇ ਚੰਗੇ ਚੰਗੇ ਟੀਕੇ ਵਾਲੇ ਝੋਟੀ ਕੱਟੇ ਬਾਈਆਂ ਨੇ ਵੇਚੇ ਅੱਗੇ ਵੀ, ਤੇ ਅੱਜ ਵੀ ਇੱਕ ਕੋਈ ਝੋਟੀ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਕਿੱਦਾਂ?
ਠੀਕ ਠਾਕ।
ਕੋਈ ਨਾ ਕੋਈ ਪਸ਼ੂ ਤਿਆਰ ਹੋਈ ਹੈ ਨਾ ਸਾਲ ਮਗਰ ਫਿਰ ਤੁਹਾਨੂੰ।
ਹਾਂਜੀ ਹਾਂਜੀ।
ਚਲੋ, ਮੈਂ ਅੱਜ ਹੁਣ ਐਤਕੀ ਕਿੰਨੇ ਪਸ਼ੂ ਫਿਰ ਤੁਹਾਡੇ ਕੋਲ ਟੋਟਲ?
ਮੇਰੇ ਕੋਲ 20 ਕੁ ਨਗ ਹੈਗੇ।
20 ਨਗ?
ਹਾਂਜੀ।
ਇਹ ਸਾਰੇ ਛੋਟੇ ਵੱਡੇ ਲਾ ਕੇ?
ਹਾਂਜੀ।
ਤੇ ਜਿਹੜੇ ਪਿੱਛੇ ਆਪਣਾ ਬਣਾ ਕੇ ਦੀ ਵੀਡੀਓ, ਉਹ ਵੇਖੀ ਸੀ ਨਾ ਝੋਟੀ?
ਉਹ ਵੇਖੀ ਸੀ।
ਚੰਗੇ ਰਿਕਾਰਡ ਵਾਲੇ ਹਨਾ ਭਾਜੀ?
ਹਾਂਜੀ, PC 575 ਸੀ, ਇਹਦੀ ਮਾਂ ਹੀ ਸੀ ਉਹ।
ਅੱਛਾ, ਇਹਦੀ ਮਾਂ ਸੀ ਨਾ ਜੀ।
ਹਾਂਜੀ।
ਦੁੱਧ ਕਿੰਨੇ ਕੀਤੇ ਸੀ ਜੀ ਬਾਈ ਜੀ ਉਹਨੇ?
ਦੁੱਧ ਉਹਨੇ 18 ਕਿਲੋ ਦਿੱਤਾ ਜੀ। ਦੂਜੇ ਸੂਏ।
ਇਹ ਦੂਜੇ ਸੂਏ 18 ਕਿਲੋ।
ਹਾਂਜੀ।
ਇਹ ਹੁਣ ਕਿਹੜੇ ਦੀ ਆ?
ਇਹ M29 ਦੀ ਹੈ ਜੀ।
ਅੱਛਾ, M29 ਦੀ।
ਮਾਂ ਇਹਦੀ PC 575 ਦੀ।
ਹਾਂਜੀ, ਇਹ ਹੁਣ ਪਹਿਲਾ ਸੂਆ ਹੀ ਹੈ ਜੀ?
ਇਹ ਦੂਜੇ ਸੂਏ ਵਾਸਤੇ ਗੱਭਣ ਹੈ।
ਦੂਜਾ ਸੂਆ ਗੱਭਣ?
ਹਾਂਜੀ।
ਦੂਜੇ ਕਿਹੜੇ ਗੱਭਣ?
ਇਹ ਤਾਂ ਬੁੱਲ ਤੋਂ ਹੀ ਕਰਾਈ ਆਪਾਂ।
ਅੱਛਾ, ਮਾਲੀ ਤੋਂ ਕਰਾਈ ਆ।
ਹਾਂ, ਡਾਇਰੈਕਟ ਕ੍ਰਾਸ ਕਰਾਈ।
ਠੀਕ, ਆਪ ਹੈਗੀ M29 ਦੀ।
M29 ਦੀ ਹੈ।
ਇਹ ਦੰਦਾਂ ਵਿੱਚ ਹੋਊ ਝੋਟੀ ਫਿਰ?
ਹਾਂਜੀ, ਇਹ ਚੌਕ ਦੇ ਚੱਕਦੀ ਹੈ ਇਹ।
ਅੱਛਾ, ਚਾਰ ਚੱਕਦੀ ਪਈ ਆ।
ਚੌਕ ਦੇ, ਹਾਂਜੀ।
ਠੀਕ ਹੈ, ਠੀਕ ਹੈ। ਤੇ ਦੁੱਧ ਕਿੰਨਾ ਕੀਤਾ ਜੀ ਫਿਰ ਇਹਨੇ?
ਦੁੱਧ ਨੇ 14 ਕਿਲੋ ਦਿੱਤਾ ਜੀ।
ਮਤਲਬ ਪਹਿਲੇ ਸੂਏ?
ਪਹਿਲੇ ਸੂਏ।
ਦੂਜੇ ਸੂਏ ਸੂਣੀ ਹੁਣ?
ਦੂਜੇ ਸੂਏ ਨੂੰ ਹੁਣ ਤੇ ਸੂਗੀ।
ਇਹ 4 ਮਹੀਨੇ ਗੱਭਣ?
ਹਾਂਜੀ।
ਠੀਕ ਹੈ।
ਚੌਥਾ ਲੱਗਿਆ ਹੋਇਆ।
ਚੌਥਾ ਲੱਗਿਆ ਆ। ਤੇ ਦੁੱਧ ਕਿੰਨਾ?
ਇਸ ਟਾਈਮ 4.5 ਕਿਲੋ ਆਪਾਂ ਚਾਰ ਕਹਿ ਕੇ ਹੀ ਦਿੰਦੇ ਹਾਂ।
ਮਤਲਬ ਇੱਕੋ ਟਾਈਮ ਮਿਲਦੀ ਆ?
ਇੱਕ ਟਾਈਮ ਮਿਲਦੀ ਹੈ।
ਠੀਕ ਹੈ, ਤੇ ਖੋਲੀ ਫਿਰ?
ਹਾਂਜੀ, ਖੋਲ੍ਹ।
ਤੇ ਬੱਚਿਆਂ ਦਾ ਹੈ ਨਹੀਂ ਜੀ?
ਬੱਚਾ ਹੈ ਨਹੀਂ ਜੀ ਇਹਦਾ।
ਅੱਛਾ, ਬੱਚੇ ਖੋਲੋ। ਤੇ ਟੀਕਾ ਟੂਕਾ ਲਾਊਗੇ ਫਿਰ ਜਾ ਕੇ?
ਨਾ ਨਾ।
ਨਹੀਂ।
ਉਹੀ ਮਿਲਦੀ ਹੈ ਝਾੜ।
ਅੱਛਾ, ਉਹੀ ਮਿਲਦੀ ਆ। ਲੋ ਜੀ, ਹੈ ਜੀ?
ਝਾੜ ਤੇ ਰਿੰਗ ਕੇ ਮਿਲਦੀ ਹੈ। ਰਿੰਗ ਕੇ ਮਿਲਦੀ ਹੈ।
ਰਿੰਗ ਕੇ ਮਿਲਦੀ ਆ। ਤੇ ਦੇਖੋ, M29 ਝੋਟੀ ਆ। ਤੇ ਤੋਰ ਖੋਲ। ਆ ਦੇਖੋ, ਨਹੀਂ, ਸੋਹਣੀ ਝੋਟੀ ਹੈ ਜੀ। ਟੀਕੇ ਟੂਕੇ ਬਾਈ ਜੀ ਨੌਲੇਜ ਵਾਲੀ ਵੈਸੇ ਤੁਹਾਨੂੰ ਸਾਰੇ ਚੰਗੇ ਚੰਗੇ ਬਣਾਉਂਦੇ ਰਹੇ ਵੈਸੇ।
ਹਾਂਜੀ, ਫਿਰ ਟੱਕਰਾਂ ਵਾਲਾ ਕੋਈ ਫਾਇਦਾ ਨਹੀਂ।
ਹਾਂਜੀ।
ਬਿਨਾਂ ਰਿਕਾਰਡ ਤੋਂ ਤਾਂ ਫਾਇਦਾ ਨਹੀਂ।
ਹਾਂ, ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਜੀ, ਦੇਖੋ, ਸੋਹਣੀ ਝੋਟੀ ਆ, ਰੰਗ ਵੇਖੋ ਝੋਟੀ ਦਾ, ਕਾਲੀ ਸ਼ਾਹ। ਹੌਲੀ ਹੌਲੀ ਹੌਲੀ। ਇੱਕੋ ਟਾਈਮ ਮਿਲਦੀ, ਸ਼ਾਮੀ ਮਿਲਦੀ, ਸੁਬਾਹ ਮਿਲਦੀ ਜੀ?
ਸਵੇਰੇ।
ਸਵੇਰੇ ਮਿਲਦੀ ਆ। ਠੀਕ ਆ, ਆ ਜਾਓ, ਲਿਆਓ। ਧਿਆਨ ਨਾਲ, ਕੋਈ ਗੱਲ ਨਹੀਂ। ਇਹ ਉੱਧਰ ਬੰਨ ਮੇਰਾ ਕਰਨਾ। ਲਿਆਓ, ਥੋੜਾ ਲਿਆਓ, ਲਿਆਓ, ਲਿਆਓ। ਇਹ ਇੱਧਰ, ਇੱਥੇ, ਇੱਥੇ ਬੰਨ, ਇੱਥੇ ਬੰਨ, ਬੰਨ।
ਡਰਦੀ ਹੈ।
ਚੁਆਈ ਚੂ ਠੀਕ ਹੈ ਜੀ ਬਿਲਕੁਲ?
ਚੁਆਈ ਪੂਰੀ ਓਕੇ।
ਠੀਕ ਹੈ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਮੁੱਲ ਫੋਨ ਤੇ ਕਰ ਲਾਂਗੇ।
ਫੋਨ ਤੇ ਹੀ ਕਰੋਗੇ?
ਹਾਂਜੀ।
ਭਲਾ ਕਰ ਲਓ।
ਨਾ ਕੋਈ ਨਾ, ਫੋਨ ਤੇ ਕਰ ਲਾਂਗੇ।
ਇਹ ਫਿਰ ਇਸ ਲੱਖ ਤਾਂ ਵਾ ਕਿ ਥੱਲੇ ਆ?
ਨਹੀਂ, ਲੱਖ ਤੋਂ ਥੱਲੇ ਦੇ ਦਾਂਗੇ।
ਅਜੇ ਲੱਖ ਥੱਲੇ ਜਾਓਗੇ, ਫੋਨ ਤੇ ਹੀ ਕਰੋਗੇ।
ਹਾਂਜੀ। ਹਾਂ, ਜਗ੍ਹਾ ਦੀ ਸ਼ਾਰਟੇਜ ਆ, ਨਹੀਂ ਵਧੀਆ ਰਵਾ ਬਣਾਉਣ ਵਾਲੀ ਝੋਟੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ, ਰਵਾ ਤਾਂ ਵੈਸੇ ਅੱਗੇ ਬਹੁਤ ਸੋਹਣੀ, ਅੱਗੇ ਕਿਹੜਾ ਘੱਟ ਬਣਾਈਆਂ।
ਹਾਂਜੀ।
ਮੈਂ 10 11 ਵੀਡੀਓ ਬਣਾ ਲਈਆਂ, ਝੋਟੀਆਂ ਸਾਰੀਆਂ ਚੰਗੀਆਂ ਹੁੰਦੀਆਂ। ਚਲੋ ਕੋਈ ਨਹੀਂ, ਨੰਬਰ ਬੋਲੋ ਫਿਰ ਆਪਣਾ।
ਨੰਬਰ ਆਪਣਾ ਹੈਗਾ ਜੀ 98727 50651 ਜੀ।
ਹਾਂਜੀ। ਠੀਕ ਆ, ਰਾਏਕੋਟ ਸ਼ਹਿਰ ਹੈ ਜੀ?
ਰਾਏਕੋਟ ਸ਼ਹਿਰ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ। ਠੀਕ ਹੈ।
ਨਵੇਂ ਬੱਸ ਸਟੈਂਡ ਦੇ ਬੈਕ ਸਾਈਡ ਘਰ ਆਪਣਾ।
ਚਲੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।